ਸਤਿ ਸ਼੍ਰੀ ਅਕਾਲ ਦੋਸਤੋ। ਧਾਰਮਿਕ ਗ੍ਰੰਥਾਂ ਦੇ ਵਿੱਚ ਅਤੇ ਸਿਆਣਿਆਂ ਦੁਆਰਾ ਅਕਸਰ ਇਹੀ ਗੱਲ ਕਹੀ ਜਾਂਦੀ ਹੈ ਕਿ ਸੁੱਖ ਦੇ ਵਿੱਚ ਤਾਂ ਸਾਰੇ ਤੁਹਾਡੇ ਆਲੇ ਦੁਆਲੇ ਹੁੰਦੇ ਨੇ, ਪਰ ਦੁੱਖ ਦੇ ਵਿੱਚ ਕੋਈ ਵੀ ਸਾਥੀ ਨਹੀਂ ਹੁੰਦਾ। ਪਰ ਸ਼ਾਇਦ ਜ਼ਿਆਦਾਤਰ ਲੋਕ ਇਹਨਾਂ ਗੱਲਾਂ ਨੂੰ ਕਿਤਾਬੀ ਗੱਲਾਂ ਹੀ ਜਾਂ ਫਿਰ ਸਿਆਣਿਆਂ ਦੁਆਰਾ ਕਹੀਆਂ ਗਈਆਂ ਗੱਲਾਂ ਸਮਝ ਕੇ ਹੀ ਇਹ ਭੁੱਲ ਜਾਂਦੇ ਨੇ ਕਿ ਇਹ ਜ਼ਿੰਦਗੀ ਦੀ ਇੱਕ ਕੌੜੀ ਸੱਚਾਈ ਹੈ। ਅਤੇ ਅਜਿਹੀ ਸੱਚਾਈ ਦੇ ਰੂਬਰੂ ਉਸ ਸਮੇਂ ਹੋਏ ਜਦੋਂ ਮਨੁੱਖਤਾ ਦੀ ਸੇਵਾ ਸੁਸਾਇਟੀ ਦੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਆਪਣੀ ਟੀਮ ਦੇ ਨਾਲ ਇੱਕ ਬਜ਼ੁਰਗ ਔਰਤ ਨੂੰ ਰੈਸਕਿਊ ਕਰਨ ਦੇ ਲਈ ਪਹੁੰਚੇ, ਜਿਸ ਦੇ ਹਾਲਾਤ ਦੇਖ ਕੇ ਉਹਦੇ ਸਕੇ ਸੰਬੰਧੀ ਤਾਂ ਇੱਕ ਪਾਸੇ, ਸਮਾਜ ਤਾਂ ਇੱਕ ਪਾਸੇ, ਉਸਦੇ ਮਾਤਾ ਪਿਤਾ ਤੱਕ ਨੇ ਉਸ ਤੋਂ ਕਿਵੇਂ ਕਿਨਾਰਾ ਕਰ ਲਿਆ ਅਤੇ ਕਿਸ ਤਰ੍ਹਾਂ ਉਸ ਇਕੱਲੀ ਨੂੰ ਹੀ ਇਸ ਗਰਮੀ, ਸਰਦੀ ਅਤੇ ਹਰ ਤਰ੍ਹਾਂ ਦੇ ਮੌਸਮ ਆਪਣੇ ਸਰੀਰ 'ਤੇ ਹੰਢਾਉਣੇ ਪਏ ਅਤੇ ਕਿਸ ਤਰ੍ਹਾਂ ਆਪਣੇ ਪਤੀ ਦੇ ਜਾਣ ਤੋਂ ਬਾਅਦ ਉਸਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਅਤੇ ਮਾਨਸਿਕ ਤੌਰ 'ਤੇ ਵੀ ਬਿਮਾਰ ਹੋ ਗਈ। ਇਹ ਕਹਾਣੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿਖਾ ਕੇ ਵੀ ਜਾਵੇਗੀ ਅਤੇ ਕਿਤੇ ਨਾ ਕਿਤੇ ਰੁਲਾ ਕੇ ਵੀ ਜਾਵੇਗੀ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧੇ ਇਸ ਵੀਡੀਓ ਵੱਲ। ਹੋਰ ਤਾਜ਼ਾ ਖਬਰਾਂ ਦੇ ਲਈ ਅਤੇ ਇਸ ਤਰ੍ਹਾਂ ਦੀਆਂ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਸੱਤ ਸਾਲਾਂ ਤੋਂ ਮਾਂ ਪਿਓ ਵੀ ਛੱਡ ਕੇ ਚਲੇ ਗਏ, ਭਰਾ ਵੀ ਛੱਡ ਕੇ ਚਲਿਆ ਗਿਆ। ਛੇ ਸੱਤ ਸਾਲਾਂ ਤੋਂ ਇਕੱਲੀ, ਪਿਛਲੇ ਵੀਹ ਸਾਲਾਂ ਤੋਂ ਕਰੀਬ ਇਸੇ ਹਾਲਾਤ 'ਚ ਰਹਿੰਦੀ ਆ। ਦੇਖੋ ਜੀ ਕੀ ਹਾਲਤ ਹੈ ਜੀ ਅੰਦਰ। ਹੋ ਹੋ ਹੋ। ਨਹੀਂ ਮਾਰਦੇ ਸੀ, ਕੋਲੇ ਖੜੇ ਮਾਂ। ਨਹੀਂ ਮਾਰਦੀ ਆਂਟੀ, ਨਹੀਂ ਮਾਰਦੀ। ਮਾਂ ਡਰਦੀ ਨੇੜੇ ਨਹੀਂ ਲੱਗ ਰਹੀ। ਪੰਜ ਸੱਤ ਸਾਲਾਂ ਤੋਂ ਇਕੱਲੀ ਹੋਈ ਨਰਕ ਕੱਟ ਰਹੀ ਆ, ਇਕੱਲੀ ਹੋਈ।
ਇਹਨੂੰ ਤਾਂ ਦੋ ਤਿੰਨ ਸਾਲ ਹੋ ਗਏ, ਕੱਪੜੇ ਵੀ ਨਹੀਂ ਚੇਂਜ ਕੀਤੇ।
ਮਾਂ ਪਿਓ ਵੀ ਤਕਰੀਬਨ ਛੱਡ ਕੇ, ਪਿਓ ਆਉਂਦਾ ਕਦੇ, ਰੋਟੀ ਦਿੰਦੇ ਮਹੱਲੇ ਵਾਲੇ ਦਿੰਦੇ ਆ, ਰੋਟੀ ਵੀ ਕੋਈ ਨਹੀਂ ਦਿੰਦਾ ਵਿਚਾਰੀ ਨੂੰ।
ਰੋਟੀ ਖਾਣੀ ਅੰਜੂ? ਰੋਟੀ ਖਾਣੀ ਹੈ? ਰੋਟੀ ਰੋਟੀ ਖਾਣੀ ਹੈ? ਲਿਆਵਾਂ ਰੋਟੀ? ਲਿਆਵਾਂ?
ਇਹ ਜੇ ਬੀਬੀ ਜਿਹੜੀ ਲੁਧਿਆਣੇ ਵਿਆਹੀ ਸੀਗੀ, ਜੋ ਕਿ ਇਹਦਾ ਪਰਿਵਾਰ ਪਿੱਛੇ ਹੈਗਾ, ਜੋ ਕਿ ਕਾਫੀ ਚਿਰ ਤੋਂ ਇਹਨਾਂ ਨੂੰ ਛੱਡਿਆ ਗਿਆ ਤੇ ਲੈਣ ਕੋਈ ਨਹੀਂ ਆਉਂਦਾ। ਜੋ ਕਿ ਇੱਥੇ ਪਿੱਛੇ ਪਰਿਵਾਰ ਦੇ ਵਿੱਚ ਪਿਓ ਵੀ ਹੈਗਾ, ਉਹ ਸਵੇਰੇ ਸਵੇਰੇ ਆ- ਲੈ ਚਲਾ ਦੌੜ ਜਾਂਦਾ ਤੇ ਹੁਣ ਕਿਸੇ ਪਾਸੇ ਹੋਰ ਰਹਿੰਦੇ ਨੇ ਪਰਿਵਾਰ। ਮਾਤਾ ਇਹਦੀ ਬਿਲਕੁਲ ਗਰੀਬ ਹੈਗੀ ਹੈ, ਮਤਲਬ ਮ- ਗਰੀਬ ਕੀ ਹੈ, ਮਤਲਬ ਬਿਰਧ ਹੈਗੀ ਹੈ। ਤੇ ਇਸ ਕਰਕੇ ਇਹ ਬੀਬੀ ਨੂੰ ਕੋਈ ਖਾਣਾ ਅਗਰ ਗੁਆਂਢੀ ਵੀ ਦਿੰਦਾ ਹੈ ਤੇ ਤਾਂ ਵੀ ਕਈ ਖਾ ਲੈਂਦੀ, ਕਈ ਜ਼ਿਆਦਾ ਸੁੱਟ ਦਿੰਦੀ, ਫਿਰ ਕੂੜੇ ਚੋਂ ਕੱਢ ਕੇ ਆਪਣਾ ਗੁਜ਼ਾਰਾ ਕਰਦੀ ਹੈ। ਕੋਈ ਇਹਨੂੰ ਪੁੱਛ ਗਿੱਛ ਨਹੀਂ ਹੈਗੀ, ਕੋਈ ਕੁਛ ਨਹੀਂ।
ਇਹ ਵਿਚਾਰੇ ਨਾ ਬਹੁਤ ਟਾਈਮ ਤੋਂ ਨਾ ਇੱਦਾਂ ਮਾਨਸਿਕ ਸੰਤੁਲਨ ਇਹਨਾਂ ਦਾ ਬਹੁਤ ਖਰਾਬ ਹੋਇਆ ਪਿਆ ਆ ਅਤੇ ਇਹ ਨਾ ਥੱਲੋਂ ਚੱਕ ਚੱਕ ਚੀਜ਼ਾਂ ਵੀ ਖਾਂਦੇ ਨੇ। ਸਾਨੂੰ ਬਹੁਤ ਹੁੰਦਾ ਆ। ਤੁਸੀਂ ਇੱਕ ਵਾਰੀ ਆ ਕੇ ਪਲੀਜ਼ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਜਲੰਧਰ ਆਏ ਹਾਂ ਜੀ। ਜਲੰਧਰ ਸ਼ਹਿਰ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਇੱਥੇ ਉਹ ਭੈਣ ਖੜੀ ਹੈ। ਦੇਖੋ ਜੀ, ਕਿੰਨੀ ਮਾੜੀ ਹਾਲਤ ਆ ਇਸ ਭੈਣ ਦੀ। ਇਕੱਲੀ ਹੋਈ ਨਰਕ ਕੱਟ ਰਹੀ ਆ, ਇਕੱਲੀ ਹੋਈ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕੋਈ ਮਾਮਾ, ਕੋਈ ਮਾਸੀ, ਕੋਈ ਚਾਚਾ, ਕੋਈ ਤਾਇਆ, ਕੋਈ ਭੂਆ, ਕੋਈ ਫੁੱਫੜ, ਕੋਈ ਵੀ ਨਹੀਂ। ਭੈਣੇ ਸਤਿ ਸ੍ਰੀ ਅਕਾਲ। ਭੈਣ ਜੀ ਸਤਿ ਸ੍ਰੀ ਅਕਾਲ। ਭੈਣ ਜੀ ਸਤਿ ਸ੍ਰੀ ਅਕਾਲ। ਭੈਣੇ ਠੀਕ ਹੈ ਤੂੰ? ਤੇਰਾ ਸਿਰ ਪਲੋਸਣਾ ਬਸ, ਸਿਰ ਤੇ ਹੱਥ ਰਖਾ ਲਾ ਬਸ, ਸਿਰ ਪਲੋਸਣਾ ਆ ਬਸ ਤੇਰਾ, ਅਸੀਂ ਸਿਰ ਪਲਸਣਾ ਲਾ। ਇੱਕ ਵਾਰੀ ਸਿਰ ਤੇ ਹੱਥ ਰੱਖ। ਭੈਣ ਨਹੀਂ ਮੇਰੀ, ਭੈਣੇ ਸਿਰ ਤੇ ਹੱਥ ਰਖਾ ਲਾ। ਦਰਵਾਜ਼ੇ 'ਚ ਬਾਂਹ ਤੋੜ ਦੇਣੀ ਸੀ ਮੇਰੀ ਭੈਣੇ। ਹਾਏ, ਆ ਸੱਟ ਲੱਗੀ ਭੈਣੇ ਬਾਂਹ ਤੇ ਮੇਰੀ ਤੇ। ਤੇਰਾ ਭਰਾ ਵਾਂ ਮੈਂ, ਆਪਦੇ ਭਰਾ ਨੂੰ ਐ ਮਾਰੀਦਾ ਵਾ? ਹੈ ਭੈਣੇ? ਉਹ ਭੈਣ ਐ ਮਾਰੀਦਾ ਆਪਦੇ ਭਰਾ ਨੂੰ? ਚੰਗਾ ਅਸੀਂ ਜਾਂਦੇ ਆ ਫਿਰ, ਤੂੰ ਤਾਂ ਗੁੱਸੇ ਹੀ ਹੋ ਗਈ। ਭੈਣੇ ਸਤਿ ਸ੍ਰੀ ਅਕਾਲ। ਅੰਜੂ ਭੈਣੇ ਸਤਿ ਸ੍ਰੀ ਅਕਾਲ।
ਡੈਡੀ ਮੁੜ ਦੇ ਖਾ ਗਿਆ, ਫੜ ਇਹਨਾਂ ਨੂੰ।
ਅੰਜੂ ਸਤਿ ਸ੍ਰੀ ਅਕਾਲ ਭੈਣੇ।
ਆ ਫੜਦੇ ਨਹੀਂ ਮੈਂ ਬਾਹਰ ਚੱਲ, ਭਾਈ ਬੁਲਾਈ ਜਾਂਦਾ ਪਿਆ ਦੇਖ।
ਅੰਜੂ ਭੈਣੇ ਸਤਿ ਸ੍ਰੀ ਅਕਾਲ।
ਬਾਹਰ ਕਰ ਮੈਨੂੰ ਕਹਿ ਕਹਿਣ ਲੱਗਾ ਆ ਕੋ ਕਹਿੰਦਾ ਮੈਂ ਕਹਿੰਨੀ ਐ।
ਕਿਹਨੂੰ ਕਹਿੰਦੀ ਆ ਤੂੰ ਅੰਜੂ ਭੈਣੇ?
ਨਵੀਂ ਗੱਲ ਦੱਸ ਕਿੱਥੇ ਹੈਗਾ ਦੱਸ।
ਕਿਹਦੇ ਨਾਲ ਗੱਲ ਕਰਦੀ ਆ ਤੂੰ? ਕਿਹਦੇ ਨਾਲ ਗੱਲ ਕਰਦੀ ਅੰਜੂ?
ਬਾਹਰ ਕਰ, ਨਵੀਂ ਗੱਲ ਹੀ ਹੋ ਗਈ ਐ।
ਅੰਜੂ ਭੈਣੇ ਕਿਹਦੇ ਨਾਲ ਗੱਲ ਕਰ ਰਹੀ ਆ ਤੂੰ?
ਅੰਦਰ ਹੀ ਵੜੀ ਜਾਂਦੇ ਨੇ।
ਅੰਜੂ ਭੈਣੇ ਕੱਪੜੇ ਕਿੰਨੇ ਗੰਦੇ ਪਾਏ ਆ।
ਭਾਈ ਅੰਦਰ ਵੜੀ ਜਾਂਦੇ, ਸਭ ਅੰਦਰ ਵੜੀ ਜਾਂਦੇ ਆ। ਰੱਖ ਲੈ, ਅੰਦਰ ਵੜੀ ਜਾਂਦੇ ਨੇ ਹੈਗੇ ਨੇ ਦੱਸ। ਸਭ ਕਹਿੰਦੇ ਤਾਂ ਪਏ ਨੇ, ਕਹਿੰਦੇ ਨਹੀਂ ਪਏ।
ਅੰਜੂ ਭੈਣੇ,
ਅੰਜੂ ਤੈਨੂੰ ਕੁਛ
ਕਿਹਾ ਨਹੀਂ
ਅੰਜੂ ਭੈਣੇ,
ਨਹੀਂ, ਕੁਛ ਨਹੀਂ ਕਹਿੰਦੇ, ਕੁਛ ਨਹੀਂ
ਇਹਨੇ ਕਿਹਾ ਨਹੀਂ।
ਅੰਜੂ ਭੈਣੇ ਗੱਲ ਤਾਂ ਸੁਣ।
ਕਹਿੰਦੇ ਅੰਜੂ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ ਤੈਨੂੰ, ਕੁਛ ਨਹੀਂ
ਉਹ ਸਭ ਕਿਹਾ ਨਹੀਂ ਗਾ।
ਆ ਲੈ, ਅਸੀਂ ਚਲੇ ਜਾਂਦੇ ਹਾਂ ਫਿਰ ਅੰਦਰ, ਅਸੀਂ ਅੰਦਰ ਚਲੇ ਜਾਂਦੇ ਹਾਂ ਫਿਰ।
ਤੂੰ ਦੇਖਿਆ ਨਹੀਂ?
ਤੈਨੂੰ ਕੁਛ ਨਹੀਂ ਕਹਿੰਦੇ। ਕੱਪੜੇ ਚੇਂਜ ਕਰਨੇ ਆ ਨਾ, ਸੋਹਣੇ ਪਾਉਣੇ ਆ।
ਦੇਖੋ ਜੀ ਕੀ ਹਾਲਤ ਹੈ ਜੀ ਅੰਦਰ। ਹੋ ਹੋ ਹੋ। ਅਸੀਂ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੇ ਲਫ਼ਜ਼ ਬੋਲਦੇ ਰਹਿੰਦੇ ਆ। ਓ ਹੋ ਹੋ, ਬਹੁਤ ਮਾੜਾ ਹਾਲ ਆ, ਪਰ ਕਮਾਲ ਦੀ ਗੱਲ ਆ, ਫਰਕ ਫਿਰ ਵੀ ਨਹੀਂ ਪੈ ਰਿਹਾ ਕੋਈ। ਇੱਥੇ ਅਸੀਂ ਇਹਨਾਂ ਦੇ ਰਿਸ਼ਤੇਦਾਰ ਕਿੱਥੇ ਚਲੇ ਗਏ ਜੀ? ਕਿੱਥੇ ਸਭ? ਮੇਰੇ ਮੂੰਹੋਂ ਕੁਛ ਇਸ ਤਰ੍ਹਾਂ ਦੇ ਲਫ਼ਜ਼ ਨਿਕਲਦੇ ਜਿਹੜੇ ਕਿ ਮੈਂ ਨਹੀਂ ਬੋਲਣੇ ਚਾਹੁੰਦਾ, ਵੀ ਕਿੱਥੇ ਸਿਤਮ ਹੋ ਗਏ ਨੇ ਉਹ ਲੋਕ ਜਿਨ੍ਹਾਂ ਦਾ ਫਰਜ਼ ਬਣਦਾ ਸੀ। ਜਵਾਨ ਧੀ ਕਿਸ ਹਾਲਤ 'ਚ ਰਹਿ ਰਹੀ ਹੈ ਇੱਥੇ। ਦੇਖੋ ਜੀ, ਗੰਦ ਖਾਂਦੀ ਹੈ ਗੰਦ। ਜੇ ਕੋਈ ਰੋਟੀ ਦੇ ਵੀ ਜਾਂਦਾ ਆ, ਸਬਜ਼ੀ ਸੁਬਜੀ ਦੇਖੋ ਕਿਵੇਂ। ਓਏ ਹੋਏ ਹੋਏ, ਇੱਧਰ ਦੇਖੋ ਜੀ ਕਿਵੇਂ ਅੰਦਰ ਹੀ ਆ ਟਾਇਲਟ ਦੇ ਇੱਥੇ ਹੀ ਅੰਦਰ ਹੀ ਟਾਇਲਟ ਕਰ ਰਹੀ ਹੈ ਭੈਣ। ਸੁੱਕੀ ਹੋਈ ਟਾਇਲਟ ਕਿੱਦਾਂ ਪਈ ਹੈ ਇੱਥੇ। ਇਹ ਹਰਿਆ ਭਰਿਆ ਘਰ ਸੀ ਜੀ, ਭਰਿਆ ਪੂਰਾ ਪਰਿਵਾਰ ਸੀ, ਦੋ ਭੈਣਾਂ ਤੇ ਇੱਕ ਭਰਾ, ਵਧੀਆ ਪਰਿਵਾਰ, ਮਾਂ ਪਿਓ, ਪੰਜ ਮੈਂਬਰ ਸੀ ਇਸ ਘਰ 'ਚ। ਤੇ ਪੰਜਾਂ ਦੇ ਵਿੱਚੋਂ ਫਿਰ ਤਿੰਨਾਂ ਦੇ ਵਿਆਹ ਹੋ ਗਏ, ਦੋਨੇ ਕੁੜੀਆਂ ਵਿਆਹਤੀਆਂ, ਮੁੰਡਾ ਵੀ ਵਿਆਹਤਾ। ਮੁੰਡਾ ਵੀ ਰੰਗੀ ਵਸਦਾ, ਦੂਜੀ ਕੁੜੀ ਵੀ ਆਪਦੇ ਘਰੇ ਰੰਗੀ ਵਸਦੀ, ਉਹਦੇ ਵੀ ਬੱਚੇ। ਇਹਦਾ ਵੀ ਵਿਆਹ ਹੋ ਗਿਆ ਸੀ, ਇਹਦੇ ਵੀ ਬੱਚੇ ਸੀ, ਇਹਦੇ ਵੀ ਦੋ ਬੇਟੇ ਸੀ। ਲੁਧਿਆਣੇ ਵਿਆਹੀ ਸੀ ਅੰਜੂ ਭੈਣ, ਇਹ ਵੀ ਵਧੀਆ ਵਸਦੀ ਸੀ, ਪਰ ਦਿਮਾਗੀ ਸਮੱਸਿਆ ਆ ਗਈ। ਅੱਜ ਕੱਲ੍ਹ ਤਾਂ ਭਾਈ ਰਿਸ਼ਤੇ ਵੀ ਸਾਡੇ ਮੋਬਾਈਲ ਵਾਂਗੂ ਜਾਂ ਕਿਸੇ ਵਾਸ਼ਿੰਗ ਮਸ਼ੀਨ ਖਰਾਬ ਹੋਈ ਹੁੰਦੀ ਆ ਉਹਦੇ ਵਾਂਗੂ ਹੋ ਗਏ ਆ ਵੀ ਵਾਸ਼ਿੰਗ ਮਸ਼ੀਨ ਖਰਾਬ ਹੋ ਗਈ ਜਾਂ ਤਾਂ ਕਬਾੜੀਆਂ ਨੂੰ ਚੁਕਾ ਦਿਓ ਜਾਂ ਸੁੱਟ ਦਿਓ। ਇਦਾਂ ਹੀ ਭਾਈ ਰਿਸ਼ਤੇ ਆ ਸਾਡੇ, ਰਿਸ਼ਤਿਆਂ ਨੂੰ ਵੀ ਇਸੇ ਹਾਲਾਤ 'ਚ ਹੀ ਅਸੀਂ ਵਰਤਦੇ ਆ। ਆਹ ਕਮਰੇ ਨੂੰ ਇੱਕ ਨੂੰ ਜਿੰਦਾ ਲਾਇਆ ਹੋਇਆ ਉਹਨਾਂ ਨੇ, ਪੋਜੈਸ਼ਨ ਰੱਖੀ ਹੋਈ ਆ ਆਪਣੀ ਮਾਲਕਾਂ ਨੇ। ਮਾਲਕ ਕੌਣ ਆ? ਇਸ ਭੈਣ ਦੇ ਭਰਾ, ਇਹਦੇ ਫਾਦਰ ਸਾਹਿਬ। ਆਹ ਇੱਕ ਕਮਰਾ ਇਹਨੂੰ ਦਿੱਤਾ ਹੋਇਆ ਜਿਹਦੇ ਵਿੱਚ ਇਹਨੇ ਗੰਦ ਹੀ ਗੰਦ, ਟਾਇਲਟ ਹੀ ਟਾਇਲਟ ਕੀਤੀ ਹੋਈ ਆ। ਅੰਦਰ ਇੱਕ ਆ ਸ਼ਾਲ ਪਿਆ ਤੇ ਇੱਕ ਆ ਗੰਦੀ ਜੀ ਬਨੈਣ ਪਈ ਆ ਇਹ ਭੈਣ ਦੀ, ਤੇ ਆ ਸੋਫੇ ਟੁੱਟੇ ਹੋਏ ਤੇ ਕੁਰਸੀ ਤੇ ਇੱਕ ਆ ਬਾਲਟੀ ਤੇ ਆ ਗੰਦੀ ਇੱਕ ਪਲੇਟ ਪਈ ਆ। ਤੇ ਇਸ ਘਰ ਦੇ ਵਿੱਚ ਇਹ ਤੋਂ ਬਿਨਾ ਹੋਰ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਵਰਤਣ ਦੇ ਯੋਗ ਹੋਵੇ। ਕੰਬਲ ਆ ਇੱਕ ਕੰਬਲ ਪਿਆ ਜੀ ਗੰਦਾ। ਹੁਣ ਤੁਸੀਂ ਦੇਖੋ ਕਿੰਨੀ ਠੰਡ ਆ ਰਾਤ ਨੂੰ, ਆਹ ਕੰਬਲ ਹੈ ਇੱਕ ਇਹਦੇ ਕੋਲੇ ਬਸ। ਤੇ ਆਹ ਰਸੋਈ ਤੁਸੀਂ ਦੇਖੋ, ਆਟੇ ਵਾਲਾ ਡਰਮ ਪਿਆ ਅੰਦਰ, ਜੰਮਿਆ ਪਿਆ, ਗਲਿਆ ਪਿਆ। ਕੋਈ ਕੌਲੀ, ਕੋਈ ਚਮਚਾ, ਕੋਈ ਭਾਂਡਾ, ਕੋਈ ਗੈਸ ਚੁੱਲ੍ਹਾ, ਕੋਈ ਸਿਲੰਡਰ, ਕੁਛ ਨਹੀਂ ਇਹਦੇ ਵਿੱਚ। ਆਹ ਡਰਮ ਖਾਲੀ ਡਰਮ ਪਿਆ। ਤੇ ਆਹ ਤੁਸੀਂ ਹਾਲਤ ਦੇਖੋ ਕੀ ਹੈ ਘਰ ਦੀ। ਇੱਥੇ ਇੱਕ ਉਹ ਕੇਨੀ ਪਈ ਆ, ਇੱਕ ਉਹ ਡੱਬਾ ਜਿਹਾ ਪਿਆ ਵਾ ਤੇ ਇੱਕ ਆਹ ਡੱਬਾ ਪਿਆ। ਆ ਤਿੰਨ ਭਾਂਡਿਆਂ ਤੋਂ ਬਿਨਾਂ ਤੇ ਆ ਗਲਿਆ ਸੜਿਆ ਸਮਾਨ ਇੱਥੇ ਪਿਆ ਵਾ। ਕੂੜਾ ਚੱਕ ਕੇ ਖਾਂਦੀ ਐ ਭੈਣ, ਕੂੜਾ। ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸੇ ਹਾਲਾਤ ਦੇ ਵਿੱਚ ਆ, ਪਰ ਪਿਛਲੇ ਛੇ ਸੱਤ ਸਾਲਾਂ ਤੋਂ ਮਾਂ ਪਿਓ ਵੀ ਛੱਡ ਕੇ ਚਲੇ ਗਏ, ਭਰਾ ਵੀ ਛੱਡ ਕੇ ਚਲਿਆ ਗਿਆ। ਤੇ ਇੱਥੇ ਰਹਿੰਦੀ ਆ ਇਹ ਅੰਜੂ, ਨੰਗੇ ਪੈਰੀਂ ਆ। ਤਿੰਨ ਚਾਰ ਸਾਲਾਂ ਤੋਂ ਤਾਂ ਨਹਾਤੀ ਨਹੀਂ ਭੈਣ ਹੁਣੀ ਦੱਸਦੇ ਆ, ਆਹੀ ਕੱਪੜੇ ਪਾਏ ਆ ਸਿਆਲਾਂ 'ਚ ਵੀ ਤੇ ਗਰਮੀਆਂ 'ਚ ਵੀ। ਹੱਥਾਂ ਦੇ ਨਹੁੰ ਕਿੱਡੇ ਲੰਬੇ ਲੰਬੇ ਹੋਏ ਆ, ਇੱਕ ਹੱਥ ਨਾਲੇ ਨੂੰ ਪਾਇਆ ਹੋਇਆ, ਹੋ ਸਕਦਾ ਸ਼ਾਇਦ ਨਾਲਾ ਟੁੱਟਿਆ ਹੋਵੇ ਭੈਣ, ਟੁੱਟਿਆ ਹੋਇਆ ਨਾ, ਨਾਲਾ ਹੈ ਹੀ ਨਹੀਂ।
ਹਾਂਜੀ, ਨਹੀਂ ਹੈਗਾ।
ਸਾਰਾ ਦਿਨ ਇੱਕ ਹੱਥ ਸਲਵਾਰ ਨੂੰ ਹੀ ਪਾ ਕੇ ਰੱਖਣਾ ਕਿਉਂਕਿ ਸਲਵਾਰ ਦਾ ਨਾਲਾ ਹੀ ਹੈ ਨਹੀਂਗਾ। ਇਹ ਐ ਕਿੰਨੇ ਟਾਈਮ ਤੋਂ ਇਦਾਂ ਹੀ ਹੱਥ ਜੀ?
ਇਹਨੂੰ ਜੇ ਜੀ ਮੈਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਸਾਲ ਹੀ ਹੋ ਗਏ ਆ।
ਦੋ ਤਿੰਨ ਸਾਲ ਹੋ ਗਏ।
ਇਹਨੇ ਕੱਪੜੇ ਚੇਂਜ ਕੀਤੇ ਹੀ ਨਹੀਂ ਹੈਗੇ ਤੇ ਨਾ ਹੀ ਕਰਵਾਏ ਆ। ਹਾਂਜੀ, ਬਹੁਤ ਪਰੇਸ਼ਾਨ ਹੈ ਵਿਚਾਰੀ।
ਭੈਣੇ ਸਤਿ ਸ਼੍ਰੀ ਅਕਾਲ। ਮਾਤਾ ਜੀ ਨੂੰ ਲੈ ਕੇ ਆ ਰਹੇ ਨੇ, ਸਾਡੇ ਟੀਮ ਦੇ ਮੈਂਬਰ ਗਏ ਸੀ ਘਰੇ। ਇਹ ਭੈਣ ਇੱਥੇ ਰਹਿੰਦੀ ਹੈ ਪਿਛਲੇ ਛੇ ਸੱਤ ਸਾਲਾਂ ਤੋਂ ਇਕੱਲੀ, ਪਿਛਲੇ ਵੀਹ ਸਾਲਾਂ ਤੋਂ ਕਰੀਬ ਇਸੇ ਹਾਲਾਤ 'ਚ ਰਹਿੰਦੀ ਆ। ਤੇ ਉਧਰ ਮਾਂ ਪਿਓ ਦੇ ਨਾਲ ਇਹਨਾਂ ਦਾ, ਇਹਦਾ ਬੇਟਾ ਭੈਣ ਦਾ, ਸੌਰੀ ਭੈਣ ਦਾ ਬ੍ਰਦਰ ਆ ਜਿਹੜਾ ਕੁਲ- ਪਰਮਿੰਦਰ ਸਿੰਘ, ਉਹ ਉੱਥੇ ਰਹਿ ਰਿਹਾ, ਤੇ ਬਾਪੂ ਮਹਿੰਦਰ ਸਿੰਘ ਤੇ ਮਾਤਾ ਜਸਵੰਤ ਕੌਰ, ਉਹ ਤਿੰਨੋਂ ਅਲੱਗ ਰਹਿ ਰਹੇ ਨੇ ਘਰ ਲੈ ਕੇ, ਤੇ ਇਹ ਇੱਥੇ ਇਕੱਲੀ ਰਹਿ ਰਹੀ ਆ। ਕੂੜਾ ਕਰਕਟ ਖਾ ਕੇ ਇਹ ਜੀਵਨ ਬਸਰ ਕਰ ਰਹੀ ਹੈ ਭੈਣ ਗੁਰਦੀਪ ਕੌਰ। ਫਾਦਰ ਵੀ ਮਾਰਕੀਟ ਦੇ ਵਿੱਚ ਗਏ ਹੋਏ ਆ, ਮਾਰਕੀਟ ਦਾ ਕੰਮ ਕਰਦੇ, ਧੂਫਾਂ ਵੇਚਦੇ ਆ।
ਤੇ ਇਹਦਾ ਬ੍ਰਦਰ ਭੈਣ ਦਾ ਪਰਮਿੰਦਰ ਸਿੰਘ, ਉਹ ਵੀ ਮਾਰਕੀਟ ਦੇ ਵਿੱਚ ਗਿਆ ਹੋਇਆ, ਉਹ ਅੰਮ੍ਰਿਤਸਰ ਗਿਆ ਹੋਇਆ। ਉਹ ਕਹ ਜਿਹੜੇ ਮਹੱਲੇ ਵਾਲੇ, ਧੰਨਵਾਦ ਹੈ ਇਹਨਾਂ ਦਾ, ਇਹਨਾਂ ਦੇ ਬੱਚਿਆਂ ਦੇ ਰੋੜੇ ਬੱਟੇ ਵੀ ਮਾਰਦੀ ਆ। ਗੁੱਸਾ ਜਦੋਂ ਕਰਦੀ ਆ, ਜਦੋਂ ਜ਼ਿਆਦਾ ਇਹਨੂੰ ਕ੍ਰੋਧ ਆਇਆ ਹੁੰਦਾ, ਫਿਰ ਗਾਲਾਂ ਕੱਢਦੀ ਆ, ਉੱਚੀ ਉੱਚੀ ਚੀਕਾਂ ਮਾਰਦੀ ਆ। ਫਾਦਰ ਸਾਹਿਬ ਆ ਗਏ। ਅੱਛਾ, ਇਹ ਨਹੀਂ ਫਾਦਰ ਸਾਹਿਬ, ਇਹ ਬਾਈ ਹੋ ਜਾਓ ਮਾੜਾ ਸਾਈਡ ਤੇ ਨੂੰ। ਇਹ ਫਾਦਰ ਸਾਹਿਬ ਆ ਗਏ ਨੇ, ਸਰਦਾਰ ਮਹਿੰਦਰ ਸਿੰਘ ਮਹਿੰਦੀ ਰੱਤਾ ਜੀ। ਬਾਪੂ ਜੀ ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਬਾਪੂ ਜੀ, ਅੰਦਰ ਲਾ ਲਓ ਸਾਈਕਲ, ਆਪਾਂ ਕਰਦੇ ਹਾਂ ਗੱਲਾਂ। ਇੱਥੇ ਲਾ ਲਓ, ਥੋੜਾ ਗਾਂਹ ਨੂੰ ਕਰਕੇ, ਥੋੜਾ ਗਾਂਹ ਨੂੰ ਕਰਕੇ ਲਾ ਲਓ।
ਹੋਰ ਸਭ ਹਾਂਜੀ ਫਤਿਹ ਜੀ।
ਵਾਹਿ ਖਾਲਸਾ ਵਾਹਿਗੁਰੂ ਫਤਿਹ। ਥੋੜਾ ਗਾਂਹ ਕਰਦੇ ਸਾਈਕਲ।
ਹਾਂਜੀ ਹਾਂਜੀ, ਦੱਸੋ ਜੀ।
ਹੋਰ ਬਾਪੂ ਜੀ ਠੀਕ ਹੋ?
ਠੀਕ ਹੈ, ਹਾਂਜੀ ਹਾਂਜੀ।
ਕਹਿ ਦਿਓ ਉਹਨਾਂ ਨੂੰ ਆਹੋ ਜੇ ਲੈ ਆਏ ਤਾਂ ਰਹਿਣ। ਇਹਨਾਂ ਤੁਹਾਡੀ ਧਰਮ ਪਤਨੀ ਨੂੰ ਵੀ ਲੈ ਕੇ ਆਂਦਾ ਵਾ, ਲੈ ਆਈਏ ਇੱਥੇ ਘਰੇ ਗਏ ਹੋਏ ਲੈਣ ਬੰਦੇ, ਇੱਥੇ ਲੈ ਆਉਣ।
ਦੱਸੋ।
ਅਸੀਂ ਨਾ ਬੇਟੀ ਨੂੰ ਲੈਣ ਆਏ ਆ ਤੁਹਾਡੀ ਨੂੰ, ਅਸੀਂ ਆਏ ਆ ਲੁਧਿਆਣੇ ਤੋਂ, ਮਨੁੱਖਤਾ ਦੀ ਸੇਵਾ ਤੋਂ।
ਹੈਗਾ। ਅੱਛਾ ਜੀ। ਹਾਂਜੀ ਹਾਂਜੀ।
ਸਾਨੂੰ ਬਹੁਤ ਸਾਰੇ ਲੋਕਾਂ ਨੇ ਵੀਡੀਓ ਭੇਜੀਆਂ ਸੀ।
ਹਾਂਜੀ, ਅੱਛਾ ਅੱਛਾ।
ਤੁਹਾਡੇ ਇਹ ਖੜੇ ਨੇ ਬਲਜਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ, ਇਹਨਾਂ ਨਾਲ ਵੀ ਸਾਡੀ ਗੱਲ ਹੋਈ।
ਹਾਂਜੀ ਹਾਂਜੀ। ਹਾਂਜੀ
ਇਹਨਾਂ ਦੇ ਵੀ ਸਾਥੀ ਆ ਜਿਹੜੇ, ਉਹਨਾਂ ਨੇ ਸਾਨੂੰ ਵੀਡੀਓ ਭੇਜੀਆਂ। ਤੁਸੀਂ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਸੀ ਨਾ
ਹਾਂਜੀ ਹਾਂਜੀ।
ਵੀ ਕੋਈ ਹੱਲ ਹੋ ਜਾਵੇ, ਤੇ ਉਹ ਅੱਜ ਹੱਲ ਹੋ ਗਿਆ।
ਹਾਂਜੀ। ਤਾਂ ਮਿਹਰਬਾਨੀ ਤੁਹਾਡੀ।
ਤੇ ਉੱਥੇ ਸਾਡੇ ਕੋਲੇ ਹੋਰ ਵੀ ਭੈਣਾਂ ਇਦਾਂ ਦੀਆਂ, ਉਹਨਾਂ ਦੇ ਨਾਲ ਰਹੂ ਇਹ, ਵਧੀਆ ਇਹਦੀ ਦੇਖ ਰੇਖ ਹੋਊ।
ਅੱਛਾ। ਹੂੰ ਹੂੰ। ਅੱਛਾ।
ਜੇ ਤੁਸੀਂ ਵੀ ਦਸ ਕੁ ਦਿਨ ਨਾਲ ਰਹਿ ਪਊ ਇੱਕ ਜਾਣਾ।
ਨਹੀਂ, ਸਾਰੇ ਕੋਲ ਕਹਿਣਾ ਮੁਸ਼ਕਲ ਹੋ ਜਾਂਦਾ ਨਾ, ਕਿਉਂਕਿ ਕੰਮ ਮੇਰੇ ਘਰ ਹੀ ਠੀਕ ਨਹੀਂ ਹੁੰਦੇ।
ਮਹਿੰਦਰ ਸਿੰਘ ਵੀ ਆਏ ਨੇ ਨਾਲ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਬਲਵੰਤ।
ਬਲਵੰਤ ਕੌਰ।
ਹਾਂਜੀ।
ਬਲਵੰਤ ਕੁਰੇ, ਤੁਹਾਡੀ ਧੀ ਕਿੰਨੇ ਸਾਲਾਂ ਤੋਂ ਇਦਾਂ ਹੋਈ ਹੋਈ ਆ?
ਇਹਨਾਂ ਦੇ ਕਾਫੀ ਸਾਲਾਂ ਤੋਂ ਦੂਸਰਾ ਇਹਨਾਂ ਪਰ ਗੁਰਜੋਤ ਹੈ ਵੱਡੀ ਕਿੰਨੇ ਸਾਲਾਂ ਇੱਥੇ ਕਾਫੀ ਚਿਰ ਹੋ।
ਕਾਫੀ ਚਿਰ ਹੋ ਗਿਆ। ਅਗੇ ਦੋ ਤਿੰਨ ਦਿਨ ਇਹਨਾਂ ਕੋਲ ਇਲਾਜ ਕਰਾਇਆ ਸੀ।
ਡੇਟ ਆਫ ਬਰਥ ਕੀ ਹੈ ਤੇ ਕਿੰਨੇ ਸਾਲਾਂ ਦੀ ਹੈ ਇਹ?
ਇਹ ਹੈਗੇ ਆਪਣਾ ਤਿਹੱਤਰ।
ਪਝੱਤਰ ਦੀ।
ਹਾਂਜੀ।
ਠੀਕ ਆ। ਪੜ੍ਹੀ ਕਿੰਨਾ ਇਹ?
Plus one one ਕੀਤੀ ਸੀ।
Plus two plus two ਛੋਟੀ ਨੇ ਪਲੱਸ ਟੂ
ਪਲੱਸ ਟੂ ਕੀਤੀ।
ਨਹੀਂ, ਪਲੱਸ ਟੂ ਕੀਤੀ ਹੋਈ ਹੈ।
ਤੇ ਕਾਕੇ ਨੇ ਸਾਡੀ ਐਮ ਏ ਕੀਤੀ ਇੱਕੋ ਉਹ ਜੇ ਕੋਲ
ਪਲੱਸ ਟੂ।
ਠੀਕ ਆ। ਆਇਓ ਮਾੜਾ ਜਿਹਾ ਕੁੜੀ ਕੋਲੇ ਆ ਜਾਓ, ਉੱਥੇ ਕੁੜੀ ਕੋਲੇ, ਉੱਥੇ ਦਿੰਨੇ ਕੁਰਸੀ, ਉੱਥੇ
ਚਿੱਟੇ ਵਾਲ ਹੈ ਉਹ ਉਹ ਚਿੱਟੇ ਵਾਲ ਉਹ ਕਿਤੇ ਮੰਨਦਾ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉੱਥੇ ਲੈ ਚੱਲਦਾ ਕੋਈ।
ਮੈਂ ਆਪ ਠੀਕ ਹੋਈ, ਫਿਰ ਬਿਮਾਰ ਹੋਈ, ਉਸ ਤੋਂ ਬਾਅਦ ਫਿਰ ਬਿਮਾਰ, ਫਿਰ ਵੀ ਨਕਸੀਰ ਚੱਲਦੀ ਸੁੱਖ ਨੂੰ ਪਤਾ ਉਹ ਰੁਕ।
ਧਿਆਨ ਨਾਲ ਮਾਂ, ਧਿਆਨ ਨਾਲ ਡਿੱਗਣਾ ਪਈ। ਆ ਜਾ ਮਾਂ, ਆ ਜਾ। ਇੱਧਰ ਕਿੰਨੇ ਸਾਲਾਂ ਬਾਅਦ ਆਈ ਆ ਜਿੱਧਰਲੇ ਘਰੇ?
ਆ ਦੇਖੋ ਇੰਨੀ ਕਿ ਕਿੰਨੇ ਸਾਲਾਂ ਹੋ ਗਏ, ਉਹ ਦੇਖੋ ਛੋਟੀ। ਮੈਂ ਕਹਾ ਕੱਪੜੇ ਬਦਲਣਾ ਨੰਦੀ, ਮੈਂ ਨੀ ਕੱਪੜੇ ਦਿੰਦੀ ਹਾਂ, ਫਿਰ ਉਲਟਾ ਮੈਨੂੰ ਬੋਲਦੀ, ਮੈਨੂੰ ਇੱਟ ਮਾਰ ਇਹਦੀ ਮਾਰ ਮਰਨਾ ਕਿ ਨਹੀਂ ਕਰਨਾ।
ਮਾਰਦੀ ਤੈਨੂੰ?
ਹਾਂ, ਕਿਉਂ ਨੀ ਜਾਨੀ।
ਅਸੀਂ ਮਾਂ ਪਿਓ ਦੀ ਹਾਜ਼ਰੀ 'ਚ ਭੈਣ ਗੁਰਦੀਪ ਨੂੰ ਨਾਲ ਲੈ ਕੇ ਚੱਲੇ ਆ ਤੇ ਬਾਪੂ ਇਹਨਾਂ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਮਹਿੰਦੀ ਰੱਤਾ ਨਾਲ ਚੱਲੇ ਨੇ।
ਅਰਦਾਸ ਕਰਿਓ ਭੈਣ ਗੁਰਦੀਪ ਕੌਰ ਉੱਥੇ ਜਿਵੇਂ ਦੂਸਰੀਆਂ ਭੈਣਾਂ ਸਾਡੀਆਂ ਉੱਥੇ ਰਹਿੰਦੀਆਂ, ਉਵੇਂ ਉਹਨਾਂ ਦੇ ਵਿੱਚ ਰਹਿ ਕੇ ਤੰਦਰੁਸਤ ਹੋਵੇ, ਤਕੜੀ ਹੋਵੇ, ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਅਰਦਾਸ ਕਰਿਓ ਸਾਨੂੰ ਸਾਰਿਆਂ ਨੂੰ, ਸਾਡੀ ਟੀਮ ਨੂੰ ਭੈਣ ਦੀ ਸੇਵਾ ਕਰਨ ਦਾ, ਮਾਣ ਸਤਿਕਾਰ ਕਰਨ ਦਾ ਮਹਾਰਾਜ ਸੱਚੇ ਪਾਤਸ਼ਾਹ ਬਲ ਬੁੱਧੀ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਅਸੀਂ ਇਸ ਭੈਣ ਦਾ ਮਾਣ ਸਤਿਕਾਰ ਰੱਖ ਸਕੀਏ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ। ਦਮਨ ਜੀ ਤੁਹਾਡਾ ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮਹਾਰਾਜ ਤੰਦਰੁਸਤੀਆਂ ਬਖਸ਼ਣ। ਸ਼ੁਕਰੀਆ ਬਾਈ ਤੁਹਾਡਾ ਸਾਰਿਆਂ ਦਾ। ਇਹ ਸਾਡੀ ਜਲੰਧਰ ਵਾਲੀ ਟੀਮ ਆ ਜੀ, ਜਿੱਥੇ ਵੀ ਕਿਤੇ ਜ਼ਰੂਰਤ ਹੁੰਦੀ ਹੈ ਪੂਰੇ ਮੂਹਰੇ ਆ ਕੇ ਖੜਦੇ ਨੇ ਸਾਡੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ ਹੈਗਾ।
ਡਰਨਾ ਨਹੀਂ ਭੈਣੇ, ਚੱਲ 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 ਮੇਰੀ ਛੋਟੀ ਭੈਣ, ਚੱਲ ਮੇਰੀ ਭੈਣ ਚੱਲ।
ਆ ਮੰਮੀ ਚੱਲੀ ਤੇਰੇ ਨਾਲ।
ਮੰਮੀ ਜਾਂਦੀ ਹੈ ਨਾਲ ਤੇਰੇ। ਚੱਲ ਆ ਮਾਤਾ, ਮਾਤਾ ਆ ਜਾ, ਫਿਰ ਗੱਲਾਂ ਕਰੀ ਚੱਲਿਓ, ਆ ਜਾਓ।
ਆਂਟੀ
ਚੱਲ ਬਾਪੂ ਚੱਲੀਏ, ਚਲੋ ਚਲੋ, ਚੱਲ ਗੁਰਦੀਪ, ਚੱਲ ਗੁਰਦੀਪ ਗੁਰੇ, ਚੱਲ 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 ਮੇਰੀ
ਬਾਹਰ ਜਾਂਦਾ
ਆ ਜਾ ਅੰਕ ਆਂਟੀ ਤੁਸੀਂ ਆਓ, ਤੁਰੋਗੀ
ਆ ਜਾ ਮਾਂ।
ਕਦੇ ਉਹ ਮੈਂ
ਤਾਂ ਹੀ ਨਾਲ।
ਠੀਕ ਹੈ।
ਆ ਦੇ ਪਿੱਛੇ ਕੀ ਪਿਆ ਸੀ ਤੁਹਾਡੇ?
ਆ ਨਾਲ ਤੁਰੋ ਇੱਧਰ।
ਤਾਂ ਮੈਂ ਫੜਾਈ ਫਿਰ ਇਹ ਐਨ ਕਰ ਅੱਗ
ਬਾਂਹ ਫੜੋ ਉਹਦੀ ਤੁਸੀਂ।
ਯਾ ਨਹੀਂ ਕਰਨੀ।
ਡਰਦੀ ਮਾਂ ਤਾਂ ਹੱਥ ਨਹੀਂ ਲਾਉਂਦੀ। ਡੈਡੀ ਵੀ ਨਾਲ ਜਾਣਗੇ, ਮੰਮੀ ਵੀ ਨਾਲ ਜਾਊਗੀ, ਸਾਰੇ ਜਾਣਗੇ ਨਾਲ। ਅੰਜੂ ਉਹਦੇ ਮੰਮੀ ਆ ਗਈ
ਉਹ ਵੀ ਆ ਗਈ, ਉਹਦੇ ਮੰਮੀ ਆ ਗਈ। ਆ ਫੜੋ।
ਨਾਲ। ਹੋ ਜਾ, ਡਰਨਾ ਹੁਣ ਨਹੀਂ ਮਾਰਦੀ ਤੈਨੂੰ, ਨਹੀਂ ਮਾਰਦੀ, ਨਹੀਂ ਮਾਰਦੀ ਤੈਨੂੰ ਹੁਣ ਮਾਂ, ਕੋਈ ਨਾ ਮਾਂ, ਅਸੀਂ ਤੇਰੇ ਨਾਲ ਖੜੇ ਆ, ਨਹੀਂ ਮਾਰਦੀ ਹੁਣ।
ਚਲੋ ਚਲੋ। ਠੀਕ ਹੋ ਜਾਣਾ ਆ ਤੂੰ। ਅੱਛਾ, ਸੋਹਣੇ ਕੱਪੜੇ ਪਾਉਣੇ ਆ, ਗਗਨ ਕੋਲ ਜਾਣਾ ਆ।
ਮੈਂ ਕਹਿੰਦੀ।
ਗਗਨ ਕੋਲ ਜਾਣਾ ਨਾ।
ਹੈਪੀ ਕੋਲੇ ਜਾਣਾ, ਹੈਪੀ ਨਾਲ ਗੱਲ ਕੀਤੀ ਨਾ ਫੋਨ ਤੇ ਹੁਣ ਆਪਾਂ, ਹੈਪੀ ਨਾਲ।
ਹੈਪੀ
ਹੋਰ ਖੜੀ ਗੱਡੀ ਆਪਣੀ, ਹੋਰ ਖੜੀ ਗੱਡੀ ਹੈਪੀ ਵਾਲੀ, ਹੈਪੀ ਨੇ ਭੇਜੀ ਹੈ ਗੱਡੀ।
ਆ ਵੇਖ, ਆ ਵੇਖ। ਗਗਨ ਕੋਲ।
ਨਵਾਇਆ ਸਾਢੇ ਤਿੰਨ ਸਾਲਾਂ ਬਾਅਦ ਕਰੀਬ ਨਹਾਤੀ ਹੈ ਭੈਣ ਅੱਜ। ਬਸ ਅਰਦਾਸ ਕਰਿਓ ਭੈਣ ਗੁਰਦੀਪ ਕੌਰ ਵਾਸਤੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ, ਠੀਕ ਹੋਵੇ, ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ।